ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣੂਗਾ Jasveer Kaur Rasoi ਦੇ ਵਿੱਚ ਮੋਦਕ ਬਣਨਗੇ। ਅੱਜ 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 ਆਪਾਂ ਬਣਾਵਾਂਗੇ ਜੀ ਗੇਹੂੰ ਦੇ ਆਟੇ ਦੇ ਮੋਦਕ ਬਣਾਵਾਂਗੇ। ਇਹ ਆਪਾਂ ਦੋ ਕੌਲੀਆਂ ਗੇਹੂੰ ਦਾ ਆਟਾ ਲਿਆ, ਇੱਕ ਕੌਲੀ ਆ ਗੁੜ ਦੀ ਲਈ ਹੈ। ਇਹੀ ਦੋ ਕੌਲੀਆਂ ਆਪਾਂ ਆਟੇ ਦੀਆਂ ਲਈਆਂ, ਜਿਹੜੀਆਂ ਆਪਾਂ ਘਰੇ ਰੋਜ਼ ਰੋਟੀ ਬਣਾਉਣੇ ਆ ਉਹੀ ਆਟਾ ਹੈ। ਇੱਧਰ ਜੀ ਆਪਾਂ ਦੋ ਚਮਚ ਖਸਖਸ ਦੇ ਲਏ ਆ, ਦੋ ਚਮਚ ਆਪਣੇ ਬਦਾਮ ਹੈ, ਦੋ ਚਮਚ ਦੋ ਚਮਚ ਕਾਜੂ ਹੈ, ਦੋ ਚਮਚ ਬਦਾਮ ਆ, ਆਪਣੇ ਜਾਇਫਲ ਦਾ ਪਾਊਡਰ ਹੈ ਥੋੜ੍ਹਾ ਜਿਹਾ, ਚਮਚ ਦਾ ਚੌਥਾ ਹਿੱਸਾ। ਇੱਧਰ ਜੀ ਹੈਗੇ ਆਪਣੇ ਪਿਸਤੇ ਹੈ, ਇਹ ਇੱਕ ਚਮਚ ਹੈ। ਆਹ ਨਾਰੀਅਲ ਦਾ ਬੁਰਾਦਾ। ਹਾਂਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਮੋਦਕ ਬਣਾਉਣੇ। ਸਭ ਤੋਂ ਪਹਿਲਾਂ ਆਪਾਂ ਨਾ ਆਟਾ ਭੁੰਨਾਂਗੇ। ਆਟਾ ਆਪਾਂ ਨਾ ਡਰਾਈ ਰੋਸਟ ਕਰਾਂਗੇ ਪਹਿਲਾਂ, ਫੇਰ ਪਾਵਾਂਗੇ ਘਿਓ ਇਹਦੇ ਵਿੱਚ। ਆਟਾ ਆਪਾਂ ਕੜਾਹੀ 'ਚ ਪਾ ਲਿਆ, ਗੈਸ ਔਨ ਕਰ ਲਿਆ। ਗੈਸ ਆਪਣਾ ਹੈਗਾ ਸਲੋ, ਸਲੋ 'ਤੇ ਆਪਾਂ ਨਾ ਆਟੇ ਨੂੰ ਭੁੰਨਾਂਗੇ। ਇਹਦੇ ਦਸ ਤੋਂ ਪੰਦਰਾਂ ਮਿੰਟ ਆਪਣੇ ਲੱਗ ਸਕਦੇ ਆ। ਹਾਂਜੀ, ਸਾਨੂੰ ਦਸ ਤੋਂ ਦਸ ਮਿੰਟ ਹੋ ਗਏ ਜੀ, ਬਾਰਾਂ ਮਿੰਟ ਤਾਂ ਨਹੀਂ ਹੋਏ ਹਜੇ ਤੱਕ, ਦਸ ਮਿੰਟ ਹੋ ਗਏ ਪਕਾਉਂਦਿਆਂ ਨੂੰ ਆਟਾ। ਅਤੇ ਹੁਣ ਆਪਾਂ ਇਹਦੇ ਵਿੱਚ ਨਾ ਕਾਜੂ ਅਤੇ ਬਦਾਮ ਪਾ ਦਿਆਂਗੇ ਅਤੇ ਆਪਾਂ ਨੂੰ ਅੱਡ ਤੋਂ ਰੋਸਟ ਨਹੀਂ ਕਰਨੇ ਪੈਂਦੇ, ਇਹ ਵਿੱਚੇ ਰੋਸਟ ਹੋ ਜਾਣਗੇ। ਹੁਣ ਦੋ ਕੁ ਮਿੰਟ ਆਪਾਂ ਇਹਨਾਂ ਨੂੰ ਰੋਸਟ ਕਰਕੇ ਫਿਰ ਆਪਾਂ ਇਹਦੇ ਵਿੱਚ ਘਿਓ ਪਾਵਾਂਗੇ। ਹਾਂਜੀ, ਦੋ ਮਿੰਟ ਹੋ ਗਏ, ਡਰਾਈ ਫਰੂਟ ਆਪਣੇ ਰੋਸਟ ਹੋ ਗਏ ਵਿੱਚ। ਹੁਣ ਆਪਾਂ ਇਹ 'ਚ ਘਿਓ ਪਾਵਾਂਗੇ। ਗੈਸ ਆਪਣਾ ਸਲੋ ਹੀ ਆ, ਆਪਾਂ ਸਲੋ 'ਤੇ ਹੀ ਪਕਾਇਆ। ਘਿਓ ਆਪਾਂ ਨਾਲ ਦੀ ਨਾਲ ਪਾਈ ਚੱਲਾਂਗੇ, ਜਿੰਨੀ ਕੁ ਜ਼ਰੂਰਤ ਹੋਈ ਓਨਾ ਪੈ ਜਾਊਗਾ ਵਿੱਚ। ਆਟਾ ਆਪਣਾ ਜੀ ਅੱਧਾ ਪੱਕ ਗਿਆ ਅਤੇ ਅੱਧਾ ਹੋਰ ਪੱਕ ਜੂਗਾ। ਘਿਓ ਦੇ ਆਪਾਂ ਚਾਰ ਚਮਚ ਪਾਤੇ ਵੱਡੇ। ਹੁਣ ਵਿੱਚ ਪਾ ਦਿਆਂਗੇ ਖਸਖਸ, ਨਾਲੇ ਪਾ ਦਿਆਂਗੇ ਨਾਰੀਅਲ ਦਾ ਬੁਰਾਦਾ ਅਤੇ ਨਾਲੇ ਆਪਾਂ ਜਾਇਫਲ ਦਾ ਪਾਊਡਰ ਪਾ ਦਿਆਂਗੇ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਿੰਦੇ ਹਾਂ ਅਤੇ ਆਪਣੇ ਆਟੇ ਦੇ ਨਾਲ ਹੀ ਇਹ ਵਧੀਆ ਰੋਸਟ ਹੋ ਜਾਣਗੇ ਸਾਰੇ। ਆਟਾ ਜੀ ਆਪਣਾ ਭੁੱਜ ਕੇ ਹੋ ਗਿਆ ਤਿਆਰ, ਬਹੁਤ ਹੀ ਸੋਹਣਾ ਭੁੱਜ ਗਿਆ। ਅਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਪਾ ਦਾਂਗੇ ਸੌਂਫ, ਇਹਦਾ ਵੀ ਟੇਸਟ ਬਹੁਤ ਵਧੀਆ ਆਉਂਦਾ ਵਿੱਚ। ਅਤੇ ਆਪਾਂ ਗੈਸ ਬੰਦ ਕਰ ਦਿੰਦੇ। ਹੁਣ ਆਪਾਂ ਇਹਨੂੰ ਵੱਡੇ ਬਾਉਲ 'ਚ ਕੱਢ ਦਿਆਂਗੇ ਅਤੇ ਆਪਾਂ ਬਣਾਵਾਂਗੇ ਹੁਣ ਗੁੜ ਦੀ ਚਾਸ਼ਨੀ।
ਹਾਂਜੀ, ਆਪਾਂ ਕੜਾਹੀ ਸਾਫ਼ ਕਰ ਲਈ, ਉਹੀ ਆਪਾਂ ਬਾਹਲੇ ਭਾਂਡੇ ਨਹੀਂ ਲਵੇੜਨੇ, ਬਹੁਤ ਸਾਫ਼ ਕਰਨੇ ਔਖੇ ਆ। ਇੱਕ ਚਮਚ ਪਾਵਾਂਗੇ ਆਪਾਂ ਘਿਓ ਦਾ ਅਤੇ ਹੁਣ ਵਿੱਚ ਆਪਾਂ ਗੁੜ ਪਾ ਦਿਆਂਗੇ। ਇਹਨੂੰ ਆਪਾਂ ਨਾ ਕੱਦੂਕਸ ਵੀ ਕਰ ਸਕਦੇ ਹਾਂ ਅਤੇ ਵੈਸੇ ਵੀ ਬਰੀਕ ਥੋੜ੍ਹਾ ਜਿਹਾ ਕੁੱਟ ਕੇ ਕਰ ਸਕਦੇ ਹਾਂ ਜਾਂ ਚਾਕੂ ਨਾਲ ਕਰ ਸਕਦੇ ਹਾਂ। ਅਤੇ ਹੁਣ ਆਪਾਂ ਇਹਦੇ ਵਿੱਚ ਦੋ ਹੀ ਚਮਚੇ ਪਾਵਾਂਗੇ ਪਾਣੀ ਦੇ। ਬਸ ਆਪਾਂ ਗੁੜ ਮੈਲਟ ਹੀ ਕਰਨਾ, ਚਾਸ਼ਨੀ ਚੂਸ਼ਨੀ ਨਹੀਂ ਬਣਾਉਣੀ। ਆਪਣਾ ਗੁੜ ਜੀ ਮੈਲਟ ਹੋ ਗਿਆ। ਹੁਣ ਆਪਾਂ ਇਹਦੀ ਕੋਈ ਚਾਸ਼ਨੀ ਨਹੀਂ ਬਣਾਉਣੀ ਗੀ। ਬਸ ਜਦੋਂ ਉਬਾਲਾ ਆ ਗਿਆ ਉਦੋਂ ਆਪਾਂ ਗੈਸ ਆਫ ਕਰ ਦਾਂਗੇ ਅਤੇ ਆਪਾਂ ਇਹਨੂੰ ਛਾਣ ਕੇ ਪਾਵਾਂਗੇ। ਵਿੱਚ ਕੋਈ ਕੈਂਕਰ ਵਗੈਰਾ ਹੁੰਦਾ ਨਾ ਗੁੜ ਦੇ, ਆਪਾਂ ਛਾਣ ਕੇ ਹੀ ਪਾਵਾਂਗੇ। ਲਓ ਜੀ, ਚਾਸ਼ਨੀ ਛਾਣ ਕੇ ਪਾਈ ਆ, ਦੇਖੋ ਵਿੱਚ ਹੈ ਨਾ, ਫਿਰ ਵੀ ਨਿਕਲੇ ਨਾ ਕਚਰਾ। ਗੁੜ ਦੇ ਵਿੱਚ ਕਚਰਾ ਜ਼ਰੂਰ ਹੁੰਦਾ। ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆ ਪਿਸਤੇ। ਡਰਾਈ ਫਰੂਟ ਆਪਾਂ ਪਹਿਲਾਂ ਦੂਸਰੇ ਪਹਿਲਾਂ ਪਾਤੇ ਸੀ, ਪਿਸਤੇ ਆਪਾਂ ਹੁਣ ਪਾਏ। ਹੁਣ ਜੀ ਆਪਾਂ ਪਲਾ ਟਰੇ 'ਚ ਕੱਢ ਲੈਂਦੇ ਹਾਂ ਆਪਣੇ ਮੋਦਕ ਦਾ ਆਟਾ ਅਤੇ ਇਹ ਹੁਣ ਠੰਡਾ ਹੋ ਗਿਆ ਨਾ ਜਦੋਂ, ਉਦੋਂ ਆਪਾਂ ਮੋਦਕ ਬਣਾਵਾਂਗੇ। ਉਹ ਗਰਮ ਬਹੁਤ ਜ਼ਿਆਦਾ ਹੈ, ਥੋੜ੍ਹਾ ਠੰਡਾ ਕਰਾਂਗੇ ਆਪਾਂ। ਲਓ ਜੀ, ਆਪਣਾ ਮੋਦਕ ਹੋ ਗਿਆ, ਆਟਾ ਹੋ ਗਿਆ ਮੋਦਕ ਦਾ ਤਿਆਰ। ਹੈ ਤਾਂ ਗਰਮ, ਪਰ ਥੋੜ੍ਹਾ ਥੋੜ੍ਹਾ ਠੰਡਾ ਹੋ ਗਿਆ। ਹੁਣ ਆਪਾਂ ਇਹ ਨਾ ਮੋੜ ਲਿਆ ਮੋਦਕ ਬਣਾਉਣ ਵਾਲਾ। ਹੁਣ ਇਹ 'ਚ ਥੋੜ੍ਹਾ ਥੋੜ੍ਹਾ ਆਪਾਂ ਘਿਓ ਲਾ ਦਿਆਂਗੇ। ਇੱਕ ਵਾਰੀ ਲਾਉਣਾ, ਦੂਸਰੀ ਵਾਰੀ ਨਹੀਂ ਲਾਉਣਾ ਗਾ, ਬਸ ਇੱਕ ਵਾਰੀ ਲਾ ਦਿਓ ਇਸ ਤਰ੍ਹਾਂ ਕਰਕੇ। ਹੁਣ ਇਹਨੂੰ ਆਪਾਂ ਬੰਦ ਕਰ ਲਾਂਗੇ। ਹੁਣ ਆਪਾਂ ਇਹਦਾ ਇਸ ਤਰ੍ਹਾਂ ਰੋਲ ਜਿਹਾ ਬਣਾ ਲਾਂਗੇ। ਇਹਨੂੰ ਵਿੱਚੋਂ ਇਸ ਤਰ੍ਹਾਂ ਕਰਕੇ ਨੱਪ ਨੱਪ ਕੇ ਭਰਾਂਗੇ ਇਸ ਤਰ੍ਹਾਂ ਕਰਕੇ। ਹੁਣ ਆਪਾਂ ਉਹ ਤੋਂ ਐਕਸਟਰਾ ਜਿਹੜਾ ਆਹ ਆਟਾ ਇਹ ਲਾ ਦਿਆਂਗੇ, ਇਸ ਤਰ੍ਹਾਂ ਕਰ ਦਿਆਂਗੇ ਇਹਨੂੰ। ਹੁਣ ਆਪਣਾ ਮੋਦਕ ਵਿੱਚੋਂ ਕੱਢ ਲਾਂਗੇ ਆਪਾਂ। ਦੇਖੋ ਦੇਖੋ ਆਪਣਾ ਮੋਦਕ ਕਿੱਡਾ ਸੋਹਣਾ ਬਣਿਆ, ਬਹੁਤ ਹੀ ਸੋਹਣਾ ਬਣਿਆ। ਇਸ ਤਰ੍ਹਾਂ ਕਰਕੇ ਆਪਾਂ ਦੂਸਰੇ ਵੀ ਬਣਾਵਾਂਗੇ। ਹਾਂਜੀ, ਆਪ ਹੀ ਆਪਾਂ ਨੱਪ ਨੱਪ ਕੇ ਭਰਤਾ ਅਤੇ ਹੁਣ ਆਪਾਂ ਇਹਨੂੰ ਵੀ ਖੋਲ੍ਹ ਲਾਂਗੇ।
ਬਹੁਤ ਹੀ ਸੋਹਣੇ ਬਣਦੇ ਆ। ਆਹ ਦੇਖੋ, ਬਹੁਤ ਸੋਹਣੇ ਬਣੀ ਜਾਂਦੇ ਆ ਆਪਣੇ ਮੋਦਕ। ਬਾਜ਼ਾਰ 'ਚ ਬਹੁਤ ਮਹਿੰਗੇ ਮਿਲਦੇ ਆ, ਵੀਹ ਰੁਪਈਆਂ ਦਾ ਇੱਕ ਮਿਲਦਾ। ਆਪਾਂ ਘਰੇ ਹੀ ਬਣਾ ਕੇ ਤਿਆਰ ਕਰ ਲੈਂਦੇ ਹਾਂ। ਇਸ ਤਰ੍ਹਾਂ ਕਰਕੇ ਹੁਣ ਮੈਂ ਸਾਰੇ ਹੀ ਬਣਾ ਦੂੰਗੀ। ਇਸ ਤਰ੍ਹਾਂ ਕਰਕੇ ਨੱਪ ਨੱਪ ਕੇ ਭਰਨੇ ਵਿੱਚੋਂ, ਫਿਰ ਬਹੁਤ ਵਧੀਆ ਬਣਦੇ। ਮੋਦਕ ਬਣ ਕੇ ਜੀ ਆਪਣੇ ਹੋ ਗਏ ਤਿਆਰ। ਦੇਖੋ ਕਿੰਨੇ ਵਧੀਆ ਬਣੇ ਆ, ਬਹੁਤ ਹੀ ਵਧੀਆ ਬਣੇ ਹੈਗੇ, ਬਹੁਤ ਹੀ ਟੇਸਟੀ ਬਣਨਗੇ। ਗੁੜ ਵਾਲੇ ਬਣਾਏ ਆ, ਖੰਡ ਵਾਲੇ ਬਣਾਉਣੇ ਤਾਂ ਖੰਡ ਵਾਲੇ ਵੀ ਬਣ ਜਾਣਗੇ। ਡਰਾਈ ਫਰੂਟ ਪਾਉਣੇ ਆ ਤਾਂ ਜ਼ਰੂਰੀ ਨਹੀਂ ਕਿ ਪਾਉਣੇ ਆ, ਜੇ ਨਹੀਂ ਪਾਉਣੇ ਤਾਂ ਬੇਸ਼ੱਕ ਦੀ ਨਾ ਪਾਓ, ਤਾਂ ਵੀ ਬਣ ਜਾਣਗੇ। ਬਹੁਤ ਹੀ ਸਵਾਦ ਬਣਦੇ ਆ ਆਟੇ ਦੇ ਮੋਦਕ। ਅਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।